Daily Post ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਤੁਸੀਂ ਇਹ ਸਕੂਟਰ ਦੇਖ ਕੇ ਹੈਰਾਨ ਹੋ ਗਏ ਹੋਵੋਗੇ, ਹੂਟਰ ਮਾਰਦਾ ਇਹ ਸਕੂਟਰ ਆ ਰਿਹਾ ਲਾਲ ਰੰਗ ਦਾ। ਕੀ ਸਕੂਟਰ ਦੀ ਇਹ ਖਾਸੀਅਤ ਹੈ, ਅਸੀਂ ਤੁਹਾਨੂੰ ਦੱਸਦੇ ਹਾਂ। ਤੇ ਤੁਸੀਂ ਫਿਲਹਾਲ ਦੇਖ ਸਕਦੇ ਹੋ ਕਿ ਇਹ ਸਕੂਟਰ ਦੇ ਉੱਤੇ ਇੱਕ ਟੈਂਕੀ ਲੱਗੀ ਹੈ। ਕੀ ਇਹ ਟੈਂਕੀ ਦਾ ਮਕਸਦ, ਇਸ ਲਈ ਜਾਣਕਾਰੀ ਲਈ ਮੌਜੂਦ ਨੇ ਸਾਨੂੰ ਇਹ ਸਕੂਟਰ ਬਣਾਉਣ ਵਾਲੇ ਉਹ ਚਾਰ ਵਿਦਿਆਰਥੀ, Jalandhar ਦੇ ਮਿਹਰਚੰਦ ਪੋਲੀਟੈਕਨਿਕ ਕਾਲਜ ਦੇ ਚਾਰ ਵਿਦਿਆਰਥੀ। ਸਭ ਤੋਂ ਪਹਿਲਾਂ ਜਿਸ ਦਾ ਮੇਨ ਜਿਹੜਾ ਇਸ ਨੂੰ ਬਣਾਉਣ ਦੇ ਵਿੱਚ ਯੋਗਦਾਨ ਹੈ, ਉਹ ਤਨਵੀਰ ਸਾਡੇ ਨਾਲ ਹੈ। ਤਨਵੀਰ, ਸਭ ਤੋਂ ਪਹਿਲਾਂ ਦੱਸੋ ਤੁਹਾਡੀ ਟੀਮ ਤੇ ਤੁਸੀਂ ਇਹ ਕੀ ਬਣਾਇਆ?
ਸਰ, ਅਸੀਂ ਮਿੰਨੀ ਫਾਇਰ ਐਕਸਟਿੰਗੁਇਸ਼ਰ ਬਣਾਇਆ, ਜਿਹੜਾ ਕਿ ਨੈਰੋ ਸਟਰੀਟਸ, ਜਿਹੜੀਆਂ ਤੰਗ ਗਲੀਆਂ ਹੁੰਦੀਆਂ, ਉੱਥੇ ਅੱਗ ਬੁਝਾਉਣ ਦੇ ਕਾਮਯਾਬ, ਕਿਉਂਕਿ ਆਪਣੇ Jalandhar ਸ਼ਹਿਰ 'ਚ 50% ਤੰਗ ਗਲੀਆਂ ਨੇ ਅਤੇ ਆਪਾਂ ਉਹਨੂੰ ਉੱਥੇ ਅੱਗ ਬੁਝਾਉਣੀ ਬਹੁਤ ਦਿੱਕਤ ਆ ਰਹੀ ਹੈ ਅਤੇ ਅਸਾਂ ਉਸ ਦੇ ਰਿਲੇਟਡ ਬਣਾਇਆ ਹੈ। ਅਤੇ ਮੇਰੇ ਨਾਲ ਸਾਥੀ ਮੇਰੇ ਜਸਕਰਨ ਸਿੰਘ, ਹਰਕਿਰਤ ਸਿੰਘ ਅਤੇ ਹਰਨੇਕ ਸਿੰਘ ਨੇ ਆਪਾਂ ਇਹ ਤਿਆਰ ਕੀਤਾ ਹੈ, ਜਿਹੜਾ ਸਾਡਾ ਇਸ ਵਾਰੀ ਫਾਈਨਲ ਪ੍ਰੋਜੈਕਟ ਸੀ।
ਜੀ, ਸਭ ਤੋਂ ਪਹਿਲਾਂ ਅਸੀਂ ਇਹ ਦੇਖਣਾ ਚਾਹਾਂਗੇ ਕਿ ਕਿਸ ਤਰ੍ਹਾਂ ਵਰਕ ਕਰਦਾ ਹੈ, ਕਿਸ ਤਰ੍ਹਾਂ ਪਾਣੀ ਦਾ ਹੋਏਗਾ, ਕੀ ਇਹ ਪ੍ਰੈਸ਼ਰ ਦੇ ਵਿੱਚ ਚੱਲੇਗਾ। ਥੋੜਾ ਇਸ ਨੂੰ ਚਲਾ ਕੇ ਦਿਖਾਓ ਤਾਂ ਕਿ ਸਾਡੇ ਦਰਸ਼ਕ ਇਸ ਨੂੰ ਪੂਰੀ ਤਰ੍ਹਾਂ ਦੇਖ ਸਕਣ ਕਿ ਕਿਸ ਤਰ੍ਹਾਂ ਇਹ ਚੱਲਦਾ ਹੈ।
ਫਸਟ ਆਫ ਆਲ ਨੀਚੇ ਵਾਲ ਲਗਾਇਆ, ਜਿਹਦੇ ਥਰੂ ਆਪਾਂ ਪਹਿਲਾਂ ਤਾਂ ਸਟਾਰਟ ਕਰਾਂਗੇ ਪਾਣੀ ਦੀ ਇੰਡਕਸ਼ਨ, then ਆਪਾਂ ਕਿਕ ਪਾਈਪ ਨਿਕਾਲ ਲਾਂਗੇ, then ਆਪਾਂ ਕਿਕ ਤੋਂ ਸਟਾਰਟ ਕਰਾਂਗੇ, then ਆਪਾਂ ਦੇਖ ਸਕਦੇ ਹਾਂ ਪ੍ਰੈਸ਼ਰ ਕਿੰਨੀ ਦੂਰ ਤੱਕ ਜਾ ਰਿਹਾ। ਇਹ 30 ਫੁੱਟ ਦੀ ਅੱਗ ਆਰਾਮ ਨਾਲ ਕਵਰ ਕਰਦਾ ਹੈ।
ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪ੍ਰੈਸ਼ਰ ਦੇ ਨਾਲ ਇਸ ਟੈਂਕੀ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ ਤੇ ਇਸ ਦੇ ਨਾਲ ਇੱਕ ਐਕਸਟੈਂਸ਼ਨ ਵਾਇਰ ਵੀ ਪਾਈਪ ਵੀ ਲਗਾਈ ਹੋਈ ਹੈ। ਜੇ ਮੰਨ ਲਓ ਕਿਸੇ ਬਾਜ਼ਾਰ ਦੇ ਵਿੱਚ ਕਿਸੇ ਅੰਦਰ ਕੋਈ ਅੱਗ ਲੱਗਦੀ ਹੈ ਤੇ ਉਸ ਤੱਕ ਪਹੁੰਚ ਸਕਦਾ ਹੈ। ਤੁਸੀਂ ਇਸ ਪੂਰੇ ਸਕੂਟਰ ਦੇ ਵਿੱਚ ਜੋ ਕੁਝ ਬਣਾਇਆ, ਇਸ ਬਾਰੇ ਜਾਣਕਾਰੀ ਦਿਓ। ਕਿੰਨੇ ਲੀਟਰ ਦੀ ਟੈਂਕੀ ਹੈ, ਕਿਸ ਤਰ੍ਹਾਂ ਇਹ ਵਰਕ ਕਰਦੀ ਹੈ?
ਸਰ, ਇਹ 90 ਲੀਟਰ ਦੀ ਟੈਂਕੀ ਹੈ, ਜਿਹਨੂੰ ਆਪਾਂ 1 ਘੰਟੇ ਵਿੱਚ ਤੱਕ ਯੂਜ਼ ਕਰ ਸਕਦੇ ਹਾਂ। ਜੇ ਬਾਈ ਚਾਂਸ ਕਿਤੇ ਵੱਡੀ ਅੱਗ ਲੱਗ ਰਹੀ ਹੈ ਤੇ ਆਪਾਂ ਇਹਨੂੰ ਮੈਕਸੀਮਮ 20 ਫੀਟ ਤੱਕ ਲੈ ਕੇ ਜਾ ਰਹੇ ਹਾਂ। ਅਤੇ ਇਹਦੇ ਵਿੱਚ ਆਪਾਂ ਇੱਕ ਐਕਸਟਰਨਲ ਇੱਕ ਹੋਰ ਸੋਰਸ ਲਗਾਇਆ। ਜੇ ਸਾਡਾ ਪਾਣੀ ਟੈਂਕੀ 'ਚੋਂ ਮੁੱਕ ਵੀ ਜਾਂਦਾ ਹੈ ਤੇ ਆਪਾਂ ਇਹਨੂੰ ਕਿਸੇ ਗਲੀ ਵਿੱਚ ਟੂਟੀ ਦੇ ਦੁਆਰਾ, ਕਿਸੇ ਵੀ ਨਦੀ ਦੇ ਦੁਆਰਾ ਆਸੇ ਪਾਸੇ ਉਸ ਤੋਂ ਪਾਣੀ ਲੈ ਕੇ ਜਾ ਸਕਦੇ ਹਾਂ। ਅਤੇ ਜੇ ਪਾਣੀ ਨਹੀਂ ਮਿਲ ਰਿਹਾ ਉੱਥੇ ਬਾਈ ਚਾਂਸ, ਤੇ ਆਪਾਂ ਬਾਹਰੋਂ ਜੇ Fire Brigade ਦੀ ਗੱਡੀ ਆ ਰਹੀ ਹੈ, ਉਸ ਤੋਂ ਵੀ ਆਪਾਂ ਪਾਣੀ ਇੱਥੇ ਯੂਜ਼ ਕਰ ਸਕਦੇ ਹਾਂ ਅਤੇ ਅੱਗੇ ਫਰਦਰ ਯੂਜ਼ ਕਰ ਸਕਦੇ ਹਾਂ।
ਜੀ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਕਿ ਇਹ ਛੋਟੀ ਜਿਹੀ ਟੈਂਕੀ ਹੈ, ਤੁਹਾਨੂੰ ਲੱਗਦਾ ਹੈ ਕਿ ਇੰਨੇ ਦੇ ਵਿੱਚ ਜੇ ਕੋਈ ਅੱਗ ਲੱਗਦੀ ਹੈ, ਉਸ ਨੂੰ ਬੁਝਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਵੋਗੇ?
ਸਰ, ਤਾਂ ਹੀ ਤਾਂ ਆਪਾਂ ਐਕਸਟਰਨਲ ਲਾਇਆ, ਜੇ ਬਾਈ ਚਾਂਸ ਕਿਤੇ ਮੁੱਕ ਵੀ ਜਾ ਰਹੀ ਹੈ ਤੇ ਆਪਾਂ ਐਕਸਟਰਨਲ ਸੋਰਸ ਤੋਂ ਪਾਣੀ ਲੈ ਸਕੀਏ।
ਜੀ ਬਿਲਕੁਲ। ਇੱਥੇ ਮੈਂ ਇੱਕ ਗੈਸ ਸਿਲੰਡਰ ਵੀ ਦੇਖ ਰਿਹਾ, ਸਿਲੰਡਰ ਦੇਖ ਰਿਹਾ। ਤੁਸੀਂ ਇਸ ਬਾਰੇ ਵੀ ਜਾਣਕਾਰੀ ਦਿਓ, ਇਹ ਜਿਹੜਾ ਸਿਲੰਡਰ ਹੈ ਇਹ ਕਿਸ ਲਈ ਹੈ ਜਿਹੜਾ ਤੁਸੀਂ ਇਹ ਸਿਲੰਡਰ ਲਗਾਇਆ ਹੋਇਆ?
ਸਰ, ਇਹ ਆਪਾਂ ਜਿੱਦਾਂ ਅੱਗ ਉਹ ਵੀ ਸ਼ੋਰਟ ਸਰਕਟ ਹੋ ਜਾਵੇ।
ਸ਼ੋਰਟ ਸਰਕਟ ਦੇ ਦੁਆਰਾ ਅੱਗ ਲੱਗ ਰਹੀ ਹੈ ਤੇ ਆਪਾਂ ਉੱਥੇ ਪਾਣੀ ਨਹੀਂ ਲਾ ਸਕਦੇ, ਕਿਉਂਕਿ ਜਿਹੜਾ ਇਨਸਾਨ ਜਾਏਗਾ, ਜਿਹੜਾ ਜਾਏਗਾ ਫਾਇਰਮੈਨ, ਉਹਦੇ ਜਾਨ ਨੂੰ ਖਤਰਾ ਹੋ ਸਕਦਾ ਥਰੂ ਕਰੰਟ। ਤੇ ਆਪਾਂ ਇਸ ਲਈ ਉਹਨੂੰ ਫਾਇਰ ਐਕਸਟਿੰਗੁਇਸ਼ਰਸ ਲਾਏ ਜਿਹੜੇ CO2 operated ਨੇ। CO2 ਨਾਲ ਆਪਾਂ ਅੱਗ ਬੁਝਾਉਣ ਦੀ ਤਿਆਰੀ ਕਰ ਰਹੇ ਹਾਂ।
ਜੀ ਬਿਲਕੁਲ, ਮੈਂ ਦੇਖ ਰਿਹਾ ਕਿ ਇਹ ਸਕੂਟਰ ਜਿਹੜਾ ਇਸ ਤੇ ਅੱਗੇ ਤੁਸੀਂ ਬੈਟਰੀ ਵੀ ਲਗਾਈ ਹੈ, ਕੀ ਇਹ ਸਾਰਾ ਮਕਸਦ ਹੈ? ਥੋੜੀ ਜਾਣਕਾਰੀ ਡਿਟੇਲ ਦੇ ਵਿੱਚ ਦਿਓ।
ਸਰ, ਆਪਾਂ ਜਿਹੜੀ ਬੈਟਰੀ ਲਾਈ, ਆਪਾਂ ਮੇਨ ਤਾਂ ਪਰਪਸ ਉਹਨਾਂ ਦੀ ਲਾਈਟ ਤੇ ਲਾਈਟਿੰਗ ਤੇ ਹੂਟਰ ਸਿਸਟਮ ਲਾਇਆ, ਕਿਉਂਕਿ ਟ੍ਰੈਫਿਕ ਉਸ ਤਰ੍ਹਾਂ ਤਾਂ ਹਟੇਗਾ ਹੀ ਨਹੀਂ ਤੇ ਹੂਟਰ ਸੁਣ ਕੇ ਸਭ ਤੋਂ ਪਹਿਲਾਂ ਹਟੇਗਾ, ਕਿਉਂਕਿ ਇਹ Fire Brigade ਦੀ ਗੱਡੀ ਹੈ, ਉਸ ਨੂੰ ਸਭ ਤੋਂ ਪਹਿਲਾਂ ਜਾਣਾ ਚਾਹੀਏ, ਕਿਉਂਕਿ ਉੱਥੇ ਬਹੁਤ ਜਾਨ ਨੂੰ ਖਤਰਾ ਹੋ ਸਕਦਾ ਹੈ। ਤੇ ਇਸ ਤੋਂ ਆਪਾਂ ਪਾਈਪ ਤਾਂ ਲਗਾਈ ਹੈ ਕਿਉਂਕਿ ਆਪਾਂ ਦੂਰੋਂ ਜੇ ਸੋਰਸ ਲੈਣਾ ਹੋਵੇ ਤੇ ਆਪਾਂ ਉੱਥੋਂ ਵੀ ਲੈ ਸਕਦੇ ਹਾਂ।
ਜੀ ਬਿਲਕੁਲ, ਹੁਣ ਮੈਂ ਜਾਣਨਾ ਚਾਹਾਂਗੀ ਕਿ ਇਹ ਜਿਹੜਾ ਸਕੂਟਰ ਹੈ ਇਸ ਦੇ ਉੱਤੇ ਤੁਹਾਡਾ ਕਿੰਨਾ ਖਰਚਾ ਆਇਆ ਤੇ ਕਿਸ ਤਰ੍ਹਾਂ ਤੁਹਾਡੇ ਦਿਮਾਗ ਦੇ ਵਿੱਚ ਆਇਆ?
ਸਰ, ਤਕਰੀਬਨ ਸਾਡਾ 20,000 ਰੁਪਏ ਖਰਚਾ ਆਇਆ ਇਸ ਸਕੂਟਰ ਬਣਾਉਣ ਦੇ ਪਿੱਛੇ। ਤੇ ਸਾਨੂੰ ਇਹ ਆਈਡੀਆ ਉਦੋਂ ਆਇਆ ਜਦੋਂ ਆਪਾਂ ਇੱਕ ਵਾਰੀ ਫੋਨ 'ਤੇ ਵੀਡੀਓ ਦੇਖ ਰਹੇ ਸੀ ਕੇਰਲਾ ਵਾਲੀ ਸਾਈਡ, ਕਿਉਂਕਿ ਉੱਥੇ ਫਾਇਰ ਐਕਸਟਿੰਗੁਇਸ਼ਰ ਚੱਲ ਰਹੇ ਸੀ, ਲੇਕਿਨ ਉਹ 'ਚ ਸਿਰਫ ਉਹ ਗੈਸ ਯੂਜ਼ ਕਰ ਰਹੇ ਸੀ ਅੱਗ ਬੁਝਾਉਣ ਦੇ ਵਾਸਤੇ, ਕਿਉਂਕਿ ਉਹਦੇ 'ਚ ਇੱਕ ਚੀਜ਼ ਦੀ ਕਮੀ ਸੀ, ਪਾਣੀ ਦੀ ਕਮੀ, ਕਿਉਂਕਿ CO2 ਬਹੁਤ ਮਹਿੰਗੀ ਆਉਂਦੀ ਹੈ ਅਤੇ ਪਾਣੀ ਨਾਲ ਆਪਾਂ ਜਲਦੀ ਅੱਗ ਬੁਝਾ ਸਕਦੇ ਹਾਂ। ਤਾਂ ਕਰਕੇ ਆਪਾਂ ਟੈਂਕ ਲਗਾਉਣ ਦੀ ਸੋਚੀ ਅਤੇ ਟੈਂਕ ਤੋਂ ਜਿਹੜੇ ਪਾਣੀ ਦੀ ਪ੍ਰੈਸ਼ਰ ਵਧਾ ਰਹੇ ਹਾਂ ਆਪਾਂ, ਥਰੂ ਪੰਪ ਵਧਾ ਰਹੇ ਹਾਂ, ਇੰਜਨ ਦੇ ਥਰੂ ਆਪਾਂ ਯੂਜ਼ ਕਰ ਰਹੇ ਹਾਂ ਪੰਪ ਨੂੰ, ਕਿਉਂਕਿ ਇਲੈਕਟ੍ਰੀਸਿਟੀ ਨਾਲ ਯੂਜ਼ ਕਰਨਾ ਇੱਥੇ ਜੇ ਕਿਤੇ ਸ਼ੋਰਟ ਸਰਕਟ ਨਾਲ ਅੱਗ ਲੱਗੀ ਹੋਵੇ ਤਾਂ ਆਪਾਂ ਇੰਜਨ ਤੋਂ ਪਾਵਰ ਲੈ ਕੇ ਚਲਾ ਸਕੀਏ।
ਜੀ ਬਿਲਕੁਲ, ਇਸ ਦੇ ਉੱਤੇ ਜੇ ਹੁਣ ਅਸੀਂ ਖਰਚੇ ਦੀ ਗੱਲ ਕਰੀਏ ਤੇ ਕਿੰਨਾ ਕੁ ਖਰਚਾ ਆਇਆ?
20,000 ਰੁਪਏ ਖਰਚਾ ਸਾਡਾ ਇਹਦੇ 'ਤੇ ਪੂਰਾ ਆਇਆ ਹੁਣ ਤੱਕ।
ਜੀ ਕੋਈ ਇਸ ਨੂੰ ਤੁਸੀਂ ਪੇਟੈਂਟ ਕਰਵਾਇਆ? ਜਿਸ ਤਰ੍ਹਾਂ ਕਿ ਅਸੀਂ ਕੁਝ ਦਿਨ ਪਹਿਲਾਂ ਡੇਲੀ ਪੋਸਟ ਨੇ ਇੱਕ ਖਬਰ ਕੀਤੀ ਸੀ Fire Brigade ਦੀ, Jalandhar ਦੀ Fire Brigade ਦਾ ਕੀ ਹਾਲ ਹੈ। ਤੇ ਜੇ ਗੱਲ ਕਰੀਏ Jalandhar 'ਚ ਵੀ ਕੁਝ ਮਹੀਨੇ ਪਹਿਲਾਂ ਦੋ ਐਸੀਆਂ ਜਗ੍ਹਾ ਤੇ ਅੱਗ ਲੱਗ ਗਈ ਸੀ ਜਿੱਥੇ ਬਹੁਤ ਤੰਗ ਬਾਜ਼ਾਰ ਸੀ, ਉੱਥੇ Fire Brigade ਨੂੰ ਪਹੁੰਚਣ ਨੂੰ ਕਰੀਬ ਕਰੀਬ 1-1.5 ਘੰਟਾ ਲੱਗ ਗਿਆ ਸੀ ਤੇ ਉਹ ਵੀ ਪੂਰੀ ਤਰੀਕੇ ਨਹੀਂ ਪਹੁੰਚ ਸਕੀ
ਹਾਂਜੀ, ਤਾਂ ਹੀ ਕਰਕੇ ਆਪਾਂ ਇਹ ਬਣਾਇਆ, ਕਿਉਂਕਿ ਤੰਗ ਗਲੀਆਂ ਸਾਡੇ Jalandhar 'ਚ ਬਹੁਤ ਜ਼ਿਆਦੀਆਂ ਅਤੇ Jalandhar 'ਚ ਤੰਗ ਗਲੀਆਂ ਵੀ ਉੱਥੇ ਨੇ ਜਿੱਥੇ ਸੁੱਕੇ ਬਾਜ਼ਾਰ ਨੇ, ਜਿਵੇਂ ਮਾਹੀ ਹੀਰਾ ਗੇਟ ਜਿੱਥੇ ਕਿਤਾਬਾਂ ਦਾ ਬਾਜ਼ਾਰ ਹੈ, ਉੱਥੇ ਅੱਗ ਜਲਦੀ ਲੱਗ ਸਕਦੀ ਹੈ। ਤਾਂ ਕਰਕੇ ਆਪਾਂ ਤੰਗ ਗਲੀਆਂ 'ਚ ਜਲਦੀ ਪਹੁੰਚ ਸਕੇ, ਟ੍ਰੈਫਿਕ ਨੂੰ ਛੱਡਦਾ ਪਿੱਛੇ ਜਲਦੀ ਨਿਕਲ ਕੇ ਅੱਗੇ ਜਾ ਕੇ ਅੱਗ ਬੁਝਾ ਸਕੇ।
ਜੀ। ਮੈਨੂੰ ਹੁਣ ਇਹ ਦੱਸੋ, ਜੇ ਮੰਨ ਲਓ ਜੇ ਕਿਸੇ ਕੱਲ੍ਹ ਨੂੰ ਦਮਕਲ ਵਿਭਾਗ ਨੂੰ ਇਹ ਚਾਹੀਦਾ, ਤੁਸੀਂ ਬਣਾ ਕੇ ਦੇ ਸਕਦੇ ਹੋ? ਕੀ ਇਹਨੂੰ ਪੇਟੈਂਟ ਕਰਵਾਇਆ ਜਾਂ?
ਸਰ, ਪੇਟੈਂਟ ਆਪਾਂ ਐਪਲੀਕੇਸ਼ਨ ਦਿੱਤੀ ਹੈ, ਸਾਇੰਸ ਸਿਟੀ ਦੇ ਦੁਆਰਾ ਸਾਡਾ ਪੇਟੈਂਟ ਹੋਏਗਾ। ਕਾਲਜ ਵੀ ਸਾਡੇ ਨਾਲ ਯੋਗਦਾਨ ਹੈ ਪੇਟੈਂਟ ਦੇ ਪਿੱਛੇ।
ਜੀ ਕਾਲਜ ਦੀ ਗੱਲ ਕੀਤੀ ਜਾਵੇ, ਜਿਹੜਾ ਤੁਹਾਡਾ ਮੇਹਰ ਚੰਦ ਪੋਲੀਟੈਕਨਿਕ ਕਾਲਜ ਆ, ਅਸੀਂ ਉੱਥੇ ਅੱਗੇ ਵੀ ਦੇਖਿਆ ਬਹੁਤ ਜ਼ਿਆਦਾ ਬੱਚਿਆਂ ਨੇ ਕਾਢ ਕੱਢੀਆਂ। ਕੀ ਤੁਹਾਨੂੰ ਕੋਈ ਕਾਲਜ ਵੱਲੋਂ ਵੀ ਕੋਈ ਸਾਥ ਮਿਲਿਆ ਇਸ ਨੂੰ ਬਣਾਉਣ?
ਹਾਂਜੀ ਸਰ, ਸਾਡੇ ਟੀਚਰਾਂ ਨੇ ਪੂਰਾ ਸਾਥ ਦਿੱਤਾ, ਕਿਉਂਕਿ ਇਹਦੇ 'ਚ ਪਾਣੀ ਦੀ ਇੱਕ ਸੰਭਾਲਣਾ, ਇੱਕ ਚੱਲਦੀ ਚੀਜ਼ 'ਚ ਹਿਲਦੇ ਪਾਣੀ ਨੂੰ ਸੰਭਾਲਣਾ ਬਹੁਤ ਔਖਾ। ਸਾਨੂੰ ਸਾਡੇ ਟੀਚਰਾਂ ਨੇ ਸਾਨੂੰ ਪੂਰੇ ਗਾਈਡ ਕੀਤਾ ਕਿਸ ਤਰ੍ਹਾਂ ਕਿੱਥੇ ਕੀ ਸਪੋਰਟ ਹੋਣੀ ਚਾਹੀਦੀ ਹੈ, ਕਿੱਥੇ ਪਾਣੀ ਦਾ ਲੈਵਲ ਕਿੱਥੇ ਹੋਣਾ ਚਾਹੀਦਾ, ਸਾਨੂੰ ਪੂਰੀ ਸਪੋਰਟ ਦਿੱਤੀ ਹੈ ਅਤੇ ਇੱਕ ਵੇਟ ਬੈਲੈਂਸ ਕਰਨ ਨੂੰ ਵੀ ਸਾਨੂੰ ਦਿੱਤਾ।
ਤੇ ਜੇ ਹੁਣ ਗੱਲ ਕਰੀਏ ਇਸ ਸਕੂਟਰ ਨੂੰ ਬਣਾਉਣ ਨੂੰ ਤੁਹਾਨੂੰ ਕਿੰਨਾ ਟਾਈਮ ਲੱਗਿਆ?
ਸਾਨੂੰ ਇੱਕ ਮਹੀਨਾ ਲੱਗਿਆ, ਜਦੋਂ ਆਪਾਂ ਹਾਲੇ ਸਾਡਾ ਬਣ ਰਿਹਾ, ਜਿਹੜਾ ਥੋੜ੍ਹਾ ਬਹੁਤਾ ਹੋਰ ਤੁਹਾਨੂੰ ਅੱਗੇ ਐਡਵਾਂਸ 'ਚ ਮਿਲੇਗਾ।
ਜੀ ਬਿਲਕੁਲ, ਕੱਲ ਮੈਂ ਦੇਖਿਆ ਕਿ Jalandhar ਦੇ ਡੇਵੀਅਟ ਕਾਲਜ 'ਚ ਟੈਕ ਫੈਸਟ ਚੱਲ ਰਿਹਾ। ਉਸ ਟੈਕ ਫੈਸਟ ਦੇ ਵਿੱਚ ਤੁਸੀਂ ਪ੍ਰਦਰਸ਼ਨ ਕੀਤਾ ਸੀ ਇਹ ਸਕੂਟਰ, ਤੇ ਉੱਥੇ ਵੀ ਲੋਕਾਂ ਦਾ ਬੜਾ ਰੁਝਾਨ ਸੀ, ਦੇਖ ਰਹੇ ਸੀ, ਸੈਲਫੀਆਂ ਲੈ ਰਹੇ ਸੀ। ਤੇ ਹੋਰ ਕੁਝ ਖਾਸੀਅਤ ਹੈ ਇਸ ਬਾਰੇ ਤੇ ਤੁਸੀਂ ਉਹ ਵੀ ਦੱਸ ਸਕਦੇ ਹੋ ਸਾਡੇ ਦਰਸ਼ਕਾਂ ਨੂੰ।
ਇਹ ਤਾਂ ਸਾਡੇ ਕਾਲਜ ਨੂੰ ਸਾਰਿਆਂ ਨੂੰ ਮਨਪਸੰਦ ਆਇਆ, ਕਿਉਂਕਿ ਜਦੋਂ ਵੀ ਦੂਰੋਂ ਲੱਗਦਾ ਸੀ ਉਹ ਕਹਿੰਦੇ ਸੀ ਉਹ Fire Brigade ਵਾਲਾ ਸਕੂਟਰ ਆ ਗਿਆ, ਸਕੂਟਰ ਆ ਗਿਆ। ਤੇ ਜਦੋਂ ਆਪਾਂ ਸ਼ੁਰੂ 'ਚ ਲੈ ਕੇ ਆਏ ਸੀ ਤੇ ਕੋਈ ਨਹੀਂ ਜਾਣਦਾ, ਜਿਸ ਦਿਨ ਬਣਿਆ ਉਸ ਤੋਂ ਬਾਅਦ ਤੇ ਸਾਰੇ ਸੈਲਫੀ ਆ। ਇਹ ਸਾਇੰਸ ਸਿਟੀ ਗਿਆ, ਸੀਸੀਟੀ ਕਾਲਜ ਗਿਆ, ਜਿੱਥੇ ਜਿੱਥੇ ਜਾ ਕੇ ਆਇਆ ਉੱਥੇ ਤਾਂ ਫਸਟ ਪ੍ਰਾਈਜ਼ ਤਾਂ ਲੈ ਕੇ ਹੀ ਲੈ ਕੇ ਆਇਆ ਤੇ ਨਾਲੇ ਸੈਲਫੀਆਂ ਸਾਰਿਆਂ ਕੋਲੋਂ ਲੈ ਕੇ ਆਇਆ।
ਜੀ ਬਿਲਕੁਲ, ਮੇਰੇ ਨਾਲ ਹੋਰ ਵੀ ਵਿਦਿਆਰਥੀ ਮੌਜੂਦ ਹੈ ਜਿਨ੍ਹਾਂ ਨੇ ਪੂਰਾ ਬਣਾਇਆ। ਬੱਚੇ, ਤੁਸੀਂ ਦੱਸ ਸਕਦੇ ਹੋ ਕਿ ਕੋਈ ਮੁਸ਼ਕਲਾਂ ਬੜੀਆਂ ਆਉਂਦੀਆਂ ਨੇ, ਕਿਉਂਕਿ ਜਦੋਂ ਕੋਈ ਨਵੀਂ ਚੀਜ਼ ਬਣਾਉਂਦੇ ਹੋ, ਕਿੱਦਾਂ ਦੀ ਮੁਸ਼ਕਲਾਂ ਆਈਆਂ ਸੀ?
ਸਰ, ਫਸਟ ਦਾ ਸਾਨੂੰ ਵੇਟ ਬੈਲੈਂਸ ਕਰਨਾ ਔਖਾ ਸੀਗਾ, ਵਾਟਰ ਦਾ ਵੇਟ ਬੈਲੈਂਸ ਕਰਨਾ। ਉਹਨੂੰ ਬਸ ਲੈਵਲ 'ਤੇ ਪੂਰਾ ਵੈਲਡਿੰਗ ਕਰਕੇ ਸਰ, ਉਹਨੂੰ ਪਲੇਟਸ ਦੇਖ ਕੇ, ਟੈਂਕੀ ਦੇਖੀ ਸਰ ਕਿਹੜੀ ਲਾਣੀ, ਕਿਹੜਾ ਟੈਂਕ ਲਾ ਸਕਦੇ ਆਪਾਂ, ਉਸ ਹਿਸਾਬ ਨਾਲ ਲਾਇਆ ਗਿਆ। ਫਿਰ ਉਸਨੂੰ ਇੱਕ ਤਰ੍ਹਾਂ ਡੋਲਦਾ ਨਾ ਹੋਵੇ ਅਤੇ ਆਪਾਂ ਉਹਦੇ ਸਿਲੰਡਰ ਲਾਏ ਗਏ ਨੇ। ਤਾਂ ਹੋਰ ਸਰ, ਇਹ ਬੈਲੈਂਸਿੰਗ ਕਰਨਾ ਸਭ ਨਾਲੋਂ ਔਖਾ ਸੀ ਸਭ ਨੂੰ, ਬਾਕੀ ਸਭ ਠੀਕ ਸੀਗਾ ਸਾਡੇ ਲਈ।
ਜੀ ਬਿਲਕੁਲ, ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਤੁਹਾਡਾ ਵੀ ਤੁਸੀਂ ਦੱਸੋ।
ਸਰ, ਅਸੀਂ ਬਣਾਉਣ ਲਈ ਐਨ ਪੂਰੀ ਤਰ੍ਹਾਂ ਯੋਗਦਾਨ ਕੀਤਾ। ਕੰਮ ਸਰ ਅਸੀਂ ਆਪਣਾ ਪੂਰਾ ਬਰਾਬਰੀ 'ਤੇ ਕੀਤਾ ਆ। ਸਰ, ਇਹ ਨਾ ਬਣਾਉਣ ਲਈ ਯੋਗਦਾਨ ਲਈ ਇਹ ਸੀ ਕਿ ਹਾਂ ਵੀ ਬਣਾਉਣਾ ਇਹ। ਸਰ, ਇਹ ਨਹੀਂ ਸੀ ਕਿ ਕੋਈ ਚੱਲ ਜਾਵੇ ਆ ਜਾਵੇ। ਸਰ ਨੇ ਅਸੀਂ ਚਾਰੇ ਜਣਿਆਂ ਨੇ ਮਿਲ ਕੇ ਪੂਰੀ ਤਰ੍ਹਾਂ ਬਣਾਉਣੀ ਸੋ ਪਹਿਲਾਂ ਸੋਚਿਆ ਕਿ ਕੀ ਬਣਾਉਣਾ ਔਰ ਡਿਜ਼ਾਇਨ ਤਿਆਰ ਕੀਤਾ ਸਰ, ਫਿਰ ਬਣਾਇਆ ਸਰ।
ਜੀ ਬਿਲਕੁਲ, ਚੌਥਾ ਵਿਦਿਆਰਥੀ ਵੀ ਸਾਡੇ ਨਾਲ ਮੌਜੂਦ ਹੈ। ਬੇਟੇ, ਹੁਣ ਤੁਹਾਡਾ ਸਕੂਟਰ ਬਣ ਕੇ ਤਿਆਰ ਹੋ ਗਿਆ, ਬਹੁਤ ਲੋਕਾਂ ਨੂੰ ਪਸੰਦ ਵੀ ਆ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ? ਕੋਈ ਹੋਰ ਵੀ ਅੱਗੇ ਪ੍ਰੋਜੈਕਟ ਹੈਗੇ ਤੁਹਾਡੇ?
ਸਰ, ਅੱਗੇ ਤਾਂ ਫਿਲਹਾਲ ਤਾਂ ਇਹ ਫਾਈਨਲ ਪ੍ਰੋਜੈਕਟ ਸਾਡਾ ਇੱਕ ਬਣਾਉਣਾ ਸੀਗਾ ਤੇ ਉਹ ਆਪਾਂ ਪੂਰਾ ਰੈਡੀ ਕਰਕੇ ਰੱਖਤਾ। ਫਿਲਹਾਲ ਸਾਡੇ ਨਾਲ ਦੇ ਜਿਹੜੇ ਬਾਕੀ Student ਆ, ਉਹਨਾਂ ਨੇ ਵੀ ਹਾਲੇ ਇੱਦਾਂ ਦੇ ਪ੍ਰੋਜੈਕਟ ਤਿਆਰ ਕਰਦੇ ਪਏ ਆ।
ਹਾਂਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਸਕੂਟਰ ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਸੀ, ਇੱਕ ਛੋਟਾ ਸਕੂਟਰ ਜਿਹੜੇ ਤੰਗ ਬਾਜ਼ਾਰਾਂ ਦੇ ਵਿੱਚ, ਖਾਸ ਕਰਕੇ ਅਸੀਂ ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੀਏ ਜਾਂ Jalandhar ਦੀ ਗੱਲ ਕਰੀਏ, ਤੰਗ ਬਾਜ਼ਾਰਾਂ ਦੇ ਵਿੱਚ ਇਹ ਸਕੂਟਰ ਜਿਹੜਾ Fire Brigade ਬਣਾਇਆ, ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ 'ਚ ਪੰਪ ਲੱਗਿਆ, ਪ੍ਰੈਸ਼ਰ ਦੇ ਨਾਲ ਪਾਣੀ ਪੈ ਰਿਹਾ। ਇੱਥੇ ਇੱਕ ਮੋਟਰ ਵੀ ਲਗਾਈ ਗਈ ਹੈ। ਇਸ ਤੋਂ ਇਲਾਵਾ ਜੇ ਕਿਸੇ ਤਰੀਕੇ ਸ਼ਾਰਟ ਸਰਕਟ ਨਾਲ ਅੱਗ ਲੱਗਦੀ ਤੇ ਇੱਥੇ ਇੱਕ ਗੈਸ ਸਿਲੰਡਰ ਵੀ ਰੱਖਿਆ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤੇ ਉਸ ਦੇ ਵਿੱਚ ਇਹ ਪੂਰੀ ਤਰ੍ਹਾਂ ਸਿੱਧ ਹੋ ਸਕੇ, ਆਪਣਾ ਪੂਰਾ ਜਿਸ ਤਰ੍ਹਾਂ ਇਹ ਬੱਚਿਆਂ ਨੇ ਦਿਖਾਇਆ ਯੋਗਦਾਨ ਦੇ ਸਕਦਾ ਹੈ ਕਿ ਬਾਜ਼ਾਰਾਂ ਵਿੱਚ ਜੇ ਅੱਗ ਲੱਗਦੀ ਹੈ ਉਸ ਨੂੰ ਰੋਕਣ 'ਚ ਇਹ ਪੂਰੀ ਤਰ੍ਹਾਂ ਕਾਮਯਾਬ ਹੈ। ਡੇਲੀ ਪੋਸਟ ਦੀ ਪੂਰੀ ਟੀਮ ਵੱਲੋਂ ਅਸੀਂ ਮਿਹਰਚੰਦ ਪੋਲੋਟੈਕਨਿਕ ਕਾਲਜ ਦੇ ਇਹ ਚਾਰ ਵਿਦਿਆਰਥੀਆਂ ਨੂੰ ਵਧਾਈ ਦਿੰਦੇ ਹਾਂ ਤੇ ਸ਼ਲਾਘਾ ਵੀ ਕਰਦੇ ਹਾਂ ਕਿ ਉਹਨਾਂ ਨੇ ਜੇ ਇਹ ਚੀਜ਼ ਬਣਾਈ ਹੈ ਉਹ ਲੋਕਾਂ ਦੇ ਕੰਮ ਆਏਗੀ। ਕੈਮਰਾਮੈਨ ਨਿਖਿਲ ਸ਼ਰਮਾ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, Daily Post Punjabi, Jalandhar.